ਕਿਸਾਨ ਅੰਨਦਾਤਾ ਕਿਹਾ ਜਾਂਦਾ ਜੀ, ਅੱਜ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਅੰਨ ਦਾ ਤਿਆਗ ਕਰਕੇ ਬੈਠੇ।
ਹਿੰਦੁਸਤਾਨ ਦੀ ਹੰਕਾਰੀ ਸਰਕਾਰ ਨੂੰ ਇਹ ਸਮਝਣਾ ਪਊਗਾ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਘਰ ਲਈ ਮੰਗਾਂ ਨਹੀਂ ਮੰਗਦੇ।
ਤੇ ਦੂਜੇ ਕਿਸਾਨ ਆਗੂ ਨੇ ਜਿਹੜੇ ਪਹਿਲਾਂ ਨਾਲ ਸੀਗੇ, ਉਹ ਕਹਿ ਰਹੇ ਨੇ ਕਿ ਸਾਨੂੰ ਕਿਹੜਾ ਪੁੱਛ ਕੇ ਗਏ ਨੇ, ਇਹਨਾਂ ਨੇ ਗਲਤ ਫੈਸਲਾ ਲਿੱਤਾ।
ਮੈਂ ਇੱਕ ਪੋਲੀਟੀਕਲ ਪਾਰਟੀ ਦਾ ਬੰਦਾ, ਮੈਂ ਉਹਨਾਂ ਨੂੰ ਸੇਧ ਨਹੀਂ ਦੇ ਸਕਦਾ, ਪਰ ਮੈਂ ਅਪੀਲ ਜ਼ਰੂਰ ਕਰਦਾ ਉਹਨਾਂ ਨੂੰ ਕਿ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ ਹੈ। ਔਰ ਜਿਹੜਾ ਇਹ ਕੰਮ ਹੈ, ਇਹ ਹੈ ਸੈਂਟਰ ਗਵਰਨਮੈਂਟ ਦਾ, ਇਹ ਉਹਨਾਂ ਨੂੰ ਕਰਨਾ ਪਊਗਾ, ਅੱਜ ਨਹੀਂ ਕੱਲ ਪੰਜਾਬ ਦੇ ਅੱਗੇ ਝੁਕਣਾ ਪਊਗਾ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਅੱਜ ਤਕਰੀਬਨ ਚੌਵੀ ਦਿਨ ਹੋ ਗਏ ਨੇ, ਮਰਨ ਵਰਤ ਉਹਨਾਂ ਦਾ ਨਿਰੰਤਰ ਜਾਰੀ ਆ। ਵੱਖ-ਵੱਖ ਸਮਾਜ ਸੇਵੀ, ਰਾਜਨੀਤਿਕ ਪਾਰਟੀਆਂ ਦੇ ਆਗੂ ਇੱਥੇ ਪਹੁੰਚ ਰਹੇ ਨੇ। ਸੋ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਲਖਵੀਰ ਰਾਏ ਜੀ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ ਰਾਏ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੌਵੀ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ, ਕਿਸਾਨ ਅੰਨਦਾਤਾ ਕਿਹਾ ਜਾਂਦਾ ਜੀ, ਅੱਜ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਅੰਨ ਦਾ ਤਿਆਗ ਕਰਕੇ ਬੈਠੇ ਨੇ।
ਦੇਖੋ, ਚੌਵੀ ਘੰਟੇ ਦਾ ਜੇ ਆਪਾਂ ਵਰਤ ਰੱਖਦੇ ਹਾਂ ਤਾਂ ਉਹ ਬੜਾ ਔਖਾ ਹੋ ਜਾਂਦਾ ਹੈ ਸਾਡੇ ਪ੍ਰਧਾਨ ਜੀ ਨੇ ਕਿੰਨੇ ਦਿਨ ਹੋ ਗਏ, ਚੌਵੀ ਦਿਨ ਹੋ ਗਏ।
ਜੀ।
ਸੋ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਔਰ ਹਿੰਦੁਸਤਾਨ ਦੀ ਹੰਕਾਰੀ ਸਰਕਾਰ ਨੂੰ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਇਹ ਸਮਝਣਾ ਪਊਗਾ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਘਰ ਲਈ ਮੰਗਾਂ ਨਹੀਂ ਮੰਗਦੇ। ਇਹ ਕਿਸਾਨ ਆਗੂ ਜਿਹੜੇ ਸਾਡੇ ਡੱਲੇਵਾਲ ਸਾਹਿਬ, ਉਹ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਮੰਗ ਹੈ ਔਰ ਜਿਹੜੀ ਇਹਨਾਂ ਨੇ ਮੰਨੀ ਸੀ, ਅੱਜ ਲੋੜ ਆ ਉਹਨੂੰ ਫੌਰਨ ਲਾਗੂ ਕਰਨ ਔਰ ਨਾਲ ਦੀ ਨਾਲ ਡੱਲੇਵਾਲ ਸਾਹਿਬ ਦਾ ਮਰਨ ਵਰਤ ਖੁਲਾਉਣ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਕਿ ਇਹ ਕਿਸੇ ਨੂੰ ਪੁੱਛ ਕੇ ਨਹੀਂ ਬੈਠੇ, ਦੂਜੇ ਕਿਸਾਨ ਆਗੂ ਨੇ ਜਿਹੜੇ ਪਹਿਲਾਂ ਨਾਲ ਸੀਗੇ, ਉਹ ਕਹਿ ਰਹੇ ਨੇ ਕਿ ਸਾਨੂੰ ਕਿਹੜਾ ਪੁੱਛ ਕੇ ਗਏ ਨੇ, ਇਹਨਾਂ ਨੇ ਗਲਤ ਫੈਸਲਾ ਲਿੱਤਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੇ ਕਿਸਾਨ ਜਿਹੜੀ ਜਥੇਬੰਦੀਆਂ, ਮੈਂ ਇੱਕ ਪੋਲੀਟੀਕਲ ਪਾਰਟੀ ਦਾ ਬੰਦਾ, ਮੈਂ ਉਹਨਾਂ ਨੂੰ ਸੇਧ ਨਹੀਂ ਦੇ ਸਕਦਾ, ਪਰ ਮੈਂ ਅਪੀਲ ਜ਼ਰੂਰ ਕਰਦਾ ਉਹਨਾਂ ਨੂੰ ਕਿ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ ਹੈ ਡੱਲੇਵਾਲ ਸਾਹਿਬ ਦਾ ਸੰਘਰਸ਼ ਹੈ ਜਿਹੜਾ ਕਿਸਾਨਾਂ ਲਈ ਹੈ, ਪੂਰੇ ਕਿਸਾਨ ਕੌਮ ਲਈ ਹੈ।
ਜੀ।
ਸੋ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਪੰਜਾਬ ਇਕਮੁੱਠ ਹੋਊਗਾ ਤਾਂ ਹੀ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਨਹੀਂ ਪਤਾ ਕਿ ਪੰਜਾਬ ਨੂੰ ਦਬਾਉਣ ਨੂੰ ਬੀਜੇਪੀ ਦੀ ਸਰਕਾਰ ਪੋਲੀਟੀਕਲ ਤੌਰ ਤੇ ਵੀ ਔਰ ਕਿਸਾਨੀ ਤੌਰ ਤੇ ਵੀ ਦਬਾ ਰਹੀ ਹੈ। ਪੋਲੀਟੀਕਲ ਤੌਰ ਤੇ ਸਾਡੇ ਕਿੰਨੇ ਹੀ ਪੈਸੇ ਰੱਖੀ ਬੈਠੀ ਹੈ। ਸੋ ਅੱਜ ਲੋੜ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ।
ਤੇ ਪੰਜਾਬ ਸਰਕਾਰ ਦਾ ਦਾ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਜਿਹੜਾ ਸਮਰਥਨ ਹੈ ਜੀ ਕਰ ਰਹੇ ਹੋ? ਅੱਜ ਤੁਸੀਂ ਪਹੁੰਚੇ ਹੋ, ਹੋਰ ਵੀ ਜਿਹੜੇ ਵਿਧਾਇਕ ਨੇ, ਮੰਤਰੀ ਨੇ ਪਹੁੰਚ ਰਹੇ ਨੇ, ਤੇ ਤੁਸੀਂ ਕਿਸ ਤਰ੍ਹਾਂ ਦਾ ਸਮਰਥਨ ਕਰਦੇ ਹੋ, ਕਿਸ ਤਰ੍ਹਾਂ ਦਾ ਸਹਿਯੋਗ ਦੇ ਰਹੇ ਹੋ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਵੀ ਕਿਸਾਨ ਯੂਨੀਅਨ ਨੇ ਮੰਗਾਂ ਰੱਖੀਆਂ ਸੀ ਮੰਨੀਆਂ, ਜੋ ਪੰਜਾਬ ਦੇ ਪ੍ਰੀਵਿਊ ਵਿੱਚ ਆਉਂਦੀਆਂ ਸੀ। ਇਹ ਜਿਹੜੀ ਮੰਗ ਹੈ, ਇਹ ਸੈਂਟਰ ਗਵਰਨਮੈਂਟ ਨੇ ਐਮਐਸਪੀ ਦੀ ਦੇਣੀ ਹੈ ਜਾਂ ਜਿਹੜੀ ਹੋਰ ਗੱਲਾਂ, ਔਰ ਉਹਨਾਂ ਨੇ ਇਹ ਕਿਸਾਨਾਂ ਨਾਲ ਸੰਧੀ ਕੀਤੀ ਸੀ, ਮੰਨੀਆਂ ਸੀ।
ਬਾਅਦ ਚ ਮੁੱਕਰ ਗਏ। ਅੱਜ ਡੱਲੇਵਾਲ ਸਾਹਿਬ ਨੂੰ ਜੇ ਬੈਠਣਾ ਪਿਆ ਮਰਨ ਵਰਤ ਤੇ, ਤਾਂ ਉਹਨਾਂ ਦੀ ਬਦੌਲਤ ਹੈ। ਪੰਜਾਬ ਸਰਕਾਰ ਕਿਸਾਨ ਯੂਨੀਅਨ ਦੇ ਨਾਲ ਹੈ। ਜੋ ਵੀ ਸਾਨੂੰ ਹੁਕਮ ਲਾਉਣਗੇ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਪੂਰਾ ਕਰਦੇ ਆ, ਜਿੰਨੀ ਕੁ ਸਾਡੀ ਵਿੱਤ ਹੈ। ਔਰ ਜਿਹੜਾ ਇਹ ਕੰਮ ਹੈ, ਇਹ ਹੈ ਸੈਂਟਰ ਗਵਰਨਮੈਂਟ ਦਾ, ਇਹ ਉਹਨਾਂ ਨੂੰ ਕਰਨਾ ਪਊਗਾ, ਅੱਜ ਨਹੀਂ ਕੱਲ ਪੰਜਾਬ ਦੇ ਅੱਗੇ ਝੁਕਣਾ ਪਊਗਾ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਦੇਖੋ ਜੀ ਬੀ ਟੀਮ ਆ ਜਾਂ ਇਦਾਂ ਦੇ ਜਿਹੜੇ ਆਰੋਪ ਨੇ ਲੱਗ ਰਹੇ ਨੇ, ਜਾਂ ਡੱਲੇਵਾਲ ਸਾਹਿਬ ਨੂੰ ਚੱਕਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਪੰਜਾਬ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਪੁਲਿਸ ਪ੍ਰਸ਼ਾਸਨ ਆ ਜਿਹੜਾ, ਇੱਥੇ ਵੀ ਗੱਲਾਂ ਚੱਲੀਆਂ ਕਿ ਪਿੰਡਾਂ 'ਚ ਤਾਇਨਾਤ ਕਰ ਦਿੱਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਦੇ ਇਹੋ ਜਿਹੀ ਗੱਲ ਨਹੀਂ ਕਰਨਗੇ। ਇਹ ਜਿਹੜੀ ਦਿੱਲੀ ਦੀ ਸਰਕਾਰ ਹੈ, ਉਹ ਜਿੰਨਾ ਮਰਜ਼ੀ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾ ਲਵੇ, ਪੰਜਾਬ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦੇ ਨਾਲ ਹੈ। ਇਹ ਗੱਲਾਂ ਗਲਤ ਨੇ ਕਿ ਬੀ ਟੀਮ ਹੈ, ਏ ਟੀਮ ਹੈ। ਉਹ ਤਾਂ ਸੰਘਰਸ਼ ਕਰ ਰਹੇ ਨੇ, ਆਪਣੀ ਜ਼ਿੰਦਗੀ ਦਾਅ ਤੇ ਲਾਤੀ। ਜਿਹੜੇ ਬੰਦੇ ਨੂੰ ਕੈਂਸਰ ਹੈ, ਜਿਹੜੇ ਬੰਦੇ ਨੂੰ ਹੋਰ ਸ਼ੂਗਰ ਹੈ, ਉਹ ਉਹਨਾਂ ਦੀ ਪਰਵਾਹ ਨਾ ਮੰਨਦੇ ਹੋਏ ਅੱਜ ਉਹ ਮਰਨ ਵਰਤ ਤੇ ਨੇ। ਆਮ ਬੰਦੇ ਨੂੰ ਇਹ ਜੇ ਵਰਤ ਰੱਖਣਾ ਪੈ ਜੇ, ਕਿੰਨਾ ਔਖਾ ਹੋ ਜਾਂਦਾ। ਉਹ ਇੰਨੇ ਬਿਮਾਰੀਆਂ ਦੇ ਬਾਵਜੂਦ ਵੀ ਕਿਸਾਨਾਂ ਲਈ ਲੜ ਰਹੇ ਨੇ, ਤਾਂ ਇਹ ਬੀ ਟੀਮ ਦਾ ਸਵਾਲ ਪੈਦਾ ਨਹੀਂ ਹੁੰਦਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅੰਦਰ ਜਾ ਕੇ ਆਏ ਹੋ, ਹਾਲਾਤ ਕਿਸ ਤਰ੍ਹਾਂ ਨੇ ਡੱਲੇਵਾਲ ਸਾਹਿਬ ਦੇ, ਤੁਸੀਂ ਮੁਲਾਕਾਤ ਕਰਕੇ?
ਦੇਖੋ, ਡੱਲਾ ਸਾਹਿਬ ਮੈਂ ਦੇਖਿਆ ਬਹੁਤ ਕਮਜ਼ੋਰ ਨੇ, ਲੇਕਿਨ ਮੈਂ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦਾ। ਉਹਨਾਂ ਨੇ ਗੱਲ ਕੀਤੀ, ਅਸੀਂ ਕਿਹਾ ਕਿ ਪੰਜਾਬ ਤੁਹਾਡੇ ਨਾਲ ਹੈ ਡੱਲੇਵਾਲ ਸਾਹਿਬ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਉਹ ਹੌਸਲੇ ਚ, ਲੇਕਿਨ ਸਰੀਰ ਇਜਾਜ਼ਤ ਨਹੀਂ ਦਿੰਦਾ। ਸਰੀਰ ਬਹੁਤ ਡਾਊਨ ਹੋ ਗਿਆ ਉਹਨਾਂ ਦਾ। ਅੱਜ ਵੀ ਇਹ ਸੁਣਿਆ ਗਿਆ, ਸਵੇਰੇ ਦੱਸਿਆ ਗਿਆ ਕਿ ਉਹ ਬੇਹੋਸ਼ ਹੋ ਗਏ ਸੀ। ਦੇਖੋ, ਉਹਨਾਂ ਦਾ ਜਿਹੜੀ ਸਿਹਤ ਹੈ ਉਹ ਦਿਨ ਪਰ ਦਿਨ ਕੇ ਮਿੰਟ ਬਾਈ ਮਿੰਟ ਡਾਊਨ ਹੋ ਰਹੀ ਹੈ। ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਸਮੁੱਚੇ ਪੰਜਾਬ ਵੱਲੋਂ ਕਿ ਫੌਰਨ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਉਹਨਾਂ ਦਾ ਮਰਨ ਵਰਤ ਖੁਲਾਇਆ ਜਾਵੇ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਲਖਵੀਰ ਰਾਏ, ਜਿਨ੍ਹਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੇ ਹੌਸਲੇ ਨੇ ਜਿਹੜੇ ਚੜ੍ਹਦੀ ਕਲਾ 'ਚ ਨੇ, ਸਿਹਤ ਆ ਬਿਲਕੁਲ ਡਾਊਨ ਆ, ਮਿਲ ਕੇ ਆਏ ਆ, ਪਰ ਉਹਨਾਂ ਦੇ ਜਜ਼ਬੇ ਨੂੰ ਸਲਾਮ ਕੀਤੀ ਆ ਤੇ ਉਹਨਾਂ ਦੀਆਂ ਮੰਗਾਂ ਮੰਨਣ ਲਈ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਆ। ਕਦੋਂ ਮੰਗਾਂ ਮੰਨੀਆਂ ਜਾਂਦੀਆਂ ਨੇ, ਕਦੋਂ ਸਰਕਾਰ ਆ ਜਿਹੜੀ ਸੈਂਟਰ ਸਰਕਾਰ ਉਹ ਕਿਸਾਨਾਂ ਦੀਆਂ ਮੰਗਾਂ ਮੰਨਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।